ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਜ਼ਿਲ੍ਹਾ Pathankot ਦੇ ਹਲਕਾ Bhoa ਦੇ ਵਾਰਡ ਨੰਬਰ ਤਰਤਾਲੀ ਵਿਖੇ, ਜਿੱਥੇ ਕਿ ਅਹ, ਲਗਾਤਾਰ punjab ਸਰਕਾਰ ਵੱਲੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲਗਾਤਾਰ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾ ਰਹੀ ਹੈ। ਉੱਥੇ ਹੀ ਉੱਥੇ ਦੀ ਜਿਹੜੀ ਪਾਰਸ਼ਦ ਨੇ ਬਲਜਿੰਦਰ ਕੌਰ, ਉਹਨਾਂ ਵੱਲੋਂ ਅਹ, ਅਹ, ਕੈਬਨਿਟ ਮੰਤਰੀ punjab Lalchand Kataruchakk ਜੀ ਦੇ ਅੱਗੇ ਅਹ, ਜਿਹੜੀ ਆ ਅਪੀਲ ਕੀਤੀ ਗਈ ਸੀ ਕਿ ਉਹਨਾਂ ਦੇ ਵਾਰਡ ਦੇ ਵਿੱਚ ਜਿਹੜੀਆਂ ਮੂਲਭੂਤ ਸੁਵਿਧਾਵਾਂ ਹਨ, ਉਹ ਕਿਤੇ ਨਾ ਕਿਤੇ ਜਿਹੜੀਆਂ ਉਹਨਾਂ ਨੂੰ ਨਹੀਂ ਮਿਲਦੀਆਂ ਅਤੇ ਵਾਰਡ ਵਾਸੀਆਂ ਵਿੱਚ ਕਾਫੀ ਰੋਸ ਜਿਹੜਾ ਵੇਖਣ ਨੂੰ ਮਿਲ ਰਿਹਾ ਹੈ ਅਤੇ ਉਸ ਦੇ ਚੱਲਦਿਆਂ ਹੀ ਅੱਜ ਕੈਬਨਿਟ ਮੰਤਰੀ Lalchand Kataruchakk ਵੱਲੋਂ ਵਾਰਡ ਦਾ ਦੌਰਾ ਕੀਤਾ ਗਿਆ ਅਤੇ ਉੱਥੇ ਆਉਣ ਵਾਲੀਆਂ ਪਰੇਸ਼ਾਨੀਆਂ ਜਿਹੜੀਆਂ ਸੁਣੀਆਂ ਗਈਆਂ ਅਤੇ ਮੌਕੇ ਤੇ ਹੀ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਗਾਤਾਰ ਹੋਕਾ ਦਿੱਤਾ ਜਾ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਸੂਬਾ ਸਰਕਾਰ ਵੱਲੋਂ ਲਗਾਤਾਰ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ ਅਤੇ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਜਿਹੜੇ ਅਹ, ਵਿਕਾਸ ਕਾਰਜ ਨੇ ਉਹ ਕਰਵਾਏ ਜਾਣਗੇ। ਉਸੇ ਦੇ ਚਲਦਿਆਂ, ਕਿਉਂਕਿ ਇਹ ਜਿਹੜੀ ਪੰਚਾਇਤ ਆਪਣੇ ਜਿਹੜੇ ਕਾਉਂਸਲਰ ਹਨ ਔਰ ਇੱਥੋਂ ਦੇ ਜਿਹੜੇ ਅਹ, ਆਪਣੇ ਮੇਅਰ ਹਨ, ਉਹ ਅਹ, ਕਿਤੇ ਨਾ ਕਿਤੇ ਅਹ, ਕਾਂਗਰਸ ਦੇ ਹਨ ਅਤੇ ਅਹ, ਜਿਹੜੇ ਸੈਂਟਰ ਗਵਰਨਮੈਂਟ ਹੈ ਉਹ ਕਿਤੇ ਬੀਜੇਪੀ ਦੀ ਹੈ ਅਤੇ ਅਹ, ਜਿਹੜੀ punjab ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਆ। ਔਰ ਇਸ ਵੇਲੇ ਅਹ, ਜਿਹੜੇ ਕੈਬਨਿਟ ਮੰਤਰੀ Lalchand Kataruchakk ਹਨ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਜਿਹੜੇ ਕਾਂਗਰਸ ਦੇ ਪਾਰਸ਼ਦ ਹਨ ਅਤੇ ਕਾਂਗਰਸ ਦੇ ਆਗੂ ਹਨ, ਉਹਨਾਂ ਵੱਲੋਂ ਇੱਕ ਵਾਰੀ ਵੀ ਉਹਨਾਂ ਨੂੰ ਜਾਣਕਾਰੀ ਨਹੀਂ ਦਿੱਤੀ ਗਈ ਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਕਿਸ ਕੰਮ ਦੀ ਜਿਹੜੀ ਆ ਕਮੀ ਹੈ, ਤਾਂ ਜੋ ਉਸ ਕਮੀ ਨੂੰ ਦੂਰ ਕੀਤਾ ਜਾ ਸਕੇ। ਪਰ ਪਤਾ ਨਹੀਂ ਕਿਸ ਗੱਲ ਦੇ ਚਲਦਿਆਂ ਅਹ ਜਿਹੜੇ ਕਾਂਗਰਸ ਵਾਲੇ ਨੇ ਉਹ ਅਹ, ਮ- ਅਹ, ਮੰਤਰੀ ਉਹਨਾਂ ਨੂੰ ਦੱਸਦੇ ਨਹੀਂ ਹੈਗੇ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੰਦੇ, ਜਿਸ ਦੇ ਚਲਦਿਆਂ ਲੋਕ ਜਿਹੜੇ ਨੇ ਉਹ ਸੁਵਿਧਾਵਾਂ ਤੋਂ ਵੰਚਿਤ ਹੁੰਦੇ ਹੋਏ ਦਿਸ ਰਹੇ ਹਨ। ਇਸ ਵੇਲੇ ਕੀ ਕਿਹਾ ਕੈਬਨਿਟ ਮੰਤਰੀ Lalchand Kataruchakk ਨੇ, ਆਓ ਦੇਖਦੇ ਹਾਂ ਪੂਰੀ ਰਿਪੋਰਟ।
ਅ, ਹਾਂ ਬਿਲਕੁਲ, ਮੇਰੀ ਅ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ। ਸੋ ਅ, ਵਾਰਡ ਨੰਬਰ ਤਰਤਾਲੀ ਚੁਤਾਲੀ ਅ, ਸਰਨਾ ਕਾਰਪੋਰੇਸ਼ਨ ਦਾ ਜਿਹੜਾ ਹਿੱਸਾ, ਉਹਦੇ ਅੰਦਰ ਕ੍ਰਿਸ਼ਨਾ ਕਲੋਨੀ ਪੈਂਦੀ ਹੈ। ਬੇਸਿਕਲੀ ਆਦਰਸ਼ ਕਲੋਨੀ ਦਾ ਪਾਰਟ ਹੀ ਹੈ। ਸੋ ਨਵੀਂ ਕਲੋਨੀ ਡਿਵੈਲਪ ਹੋਈ ਹੈ ਔਰ ਬੜੇ ਅੱਛੇ ਲੋਕਾਂ ਨੇ ਆਪਣੀ ਮਿਹਨਤ ਕਰਕੇ ਮਕਾਨ ਬਣਾਏ ਆ, ਪਰ ਇੱਥੇ ਗਲੀਆਂ ਦੀ ਸਮੱਸਿਆ ਹੈ ਜਿਹਨੂੰ ਅੱਜ ਦੇਖਣ ਲਈ ਆਇਆ ਔਰ ਬੜੀ ਜੈਨੂਅਲ ਮਤਲਬ ਸਮੱਸਿਆ, ਕੁਝ ਲਾਈਟਾਂ ਦੀ ਸਮੱਸਿਆ। ਸੋ ਮੈਂ ਮੌਕੇ ਦੇ ਅਧਿਕਾਰੀਆਂ ਨੂੰ ਫੋਨ ਵੀ ਲਾਇਆ ਵੀ ਇਹਦਾ ਇਮੀਡੀਏਟਲੀ ਆ ਕੇ ਮੁਆਇਨਾ ਕਰੋ ਤੇ ਜਿੱਥੇ ਜਿੱਥੇ ਵੀ ਲੋੜ ਹੈ ਅਸੀਂ ਉਸ ਲੋੜ ਨੂੰ ਪੂਰੀ ਕਰਨ ਦੇ ਲਈ ਜੇ ਉਹ ਵੀ ਇਹਨਾਂ ਦੀ ਸਮੱਸਿਆ ਹੋਏਗੀ ਉਹਨੂੰ ਆਪਾਂ ਸ਼ਾਰਟ ਆਊਟ ਕਰਾਂਗੇ ਲਗਾਤਾਰ, ਕਿਉਂਕਿ punjab ਦੇ ਅੰਦਰ ਸਰਕਾਰ ਨੇ ਬਾਕੀ ਸਾਈਡਾਂ ਤੋਂ ਵੱਡੇ ਕੰਮ ਕੀਤੇ ਆ। ਹਰੇਕ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ punjab ਦੇ ਅੰਦਰ, ਭਾਵੇਂ ਉਹ ਕਿਸੇ ਵੀ ਜਾਤ ਬਰਾਦਰੀ ਦਾ ਬੰਦਾ।
ਦਸ ਲੱਖ ਰੁਪਏ ਦਾ ਬੀਮਾ ਸਰਕਾਰ ਨੇ ਦਿੱਤਾ, ਹਰੇਕ ਮਤਲਬ ਬੰਦਾ ਆਪਣਾ ਪ੍ਰੋਪਰ ਇਲਾਜ ਕਰਾ ਪਾਏਗਾ। ਬੜੀਆਂ ਵੱਡੀਆਂ ਸਹੂਲਤਾਂ ਸਰਕਾਰ ਨੇ ਦਿੱਤੀਆਂ, ਪਰ ਕਿਉਂਕਿ ਜਿਹੜੀ ਕਾਰਪੋਰੇਸ਼ਨ ਹੈ ਉਹ ਇੱਥੇ ਕਾਂਗਰਸ ਪਾਰਟੀ ਦੀ, ਐਮਸੀ ਕਾਂਗਰਸ ਪਾਰਟੀ ਦੇ ਆ, ਤੇ ਉਹ ਕਦੀ ਸਾਡੇ ਕੋਲ ਆਈ ਹੀ ਨਹੀਂ ਆਪਣੇ ਵਾਰਡ ਦੀ ਸਮੱਸਿਆ ਲੈ ਕੇ। ਪਤਾ ਨਹੀਂ ਕਿਉਂ ਉਹਨਾਂ ਨੂੰ ਸਾਡੇ ਤੋਂ ਦੂਰੀ ਬਣਾ ਕੇ ਰੱਖੀ ਹੈ। ਸੋ ਮੈਂ ਸਮਝਦਾ ਵੀ ਉਹਨਾਂ ਨੂੰ ਐਜ਼ ਏ ਐਮਸੀ ਦੇ ਤੌਰ ਤੇ ਕੰਮ ਕਰਨਾ ਚਾਹੀਦਾ। ਜੋ ਐਮਸੀ ਦਾ ਕੰਮ ਬਣਦਾ, ਆਪਣੀਆਂ ਸਮੱਸਿਆਵਾਂ ਲੈ ਕੇ ਮੰਤਰੀ ਨੂੰ ਦੱਸੋ, ਸਰਕਾਰ ਨੂੰ ਦੱਸੋ। ਸੋ ਪਰ ਕਿਉਂਕਿ ਮੈਂ ਹੁਣ ਆਪ ਆਪਣੇ ਹੱਥ ਲੈ ਰਿਹਾ, ਉਹਨਾਂ ਦੇ ਮਸਲਾ ਜੋ ਵੀ ਹੈ ਸਾਰੇ ਅਸੀਂ ਹੱਲ ਕਰਾਵਾਂਗੇ ਔਰ ਵਾਜਬ ਮੰਗਾਂ ਰਹਿਣਾ ਸਾਰਿਆਂ ਦੀ।
ਤਦ ਤੱਕ ਤੁਸੀਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, Dainik Savera ਟੀਵੀ ਲਈ ਖਾਸ ਰਿਪੋਰਟ। ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਜ਼ਿਲ੍ਹਾ Pathankot ਦੇ ਹਲਕਾ Bhoa ਦੇ ਵਾਰਡ ਨੰਬਰ ਤਰਤਾਲੀ ਵਿਖੇ, ਜਿੱਥੇ ਕਿ ਅਹ, ਲਗਾਤਾਰ Punjab ਸਰਕਾਰ ਵੱਲੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲਗਾਤਾਰ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾ ਰਹੀ ਹੈ। ਉੱਥੇ ਹੀ ਉੱਥੇ ਦੀ ਜਿਹੜੀ ਪਾਰਸ਼ਦ ਨੇ ਬਲਜਿੰਦਰ ਕੌਰ, ਉਹਨਾਂ ਵੱਲੋਂ ਅਹ, ਅਹ, ਕੈਬਨਿਟ ਮੰਤਰੀ punjab Lalchand Kataruchakk ਜੀ ਦੇ ਅੱਗੇ ਅਹ, ਜਿਹੜੀ ਆ ਅਪੀਲ ਕੀਤੀ ਗਈ ਸੀ ਕਿ ਉਹਨਾਂ ਦੇ ਵਾਰਡ ਦੇ ਵਿੱਚ ਜਿਹੜੀਆਂ ਮੂਲਭੂਤ ਸੁਵਿਧਾਵਾਂ ਹਨ ਉਹ ਕਿਤੇ ਨਾ ਕਿਤੇ ਜਿਹੜੀਆਂ ਉਹਨਾਂ ਨੂੰ ਨਹੀਂ ਮਿਲਦੀਆਂ ਅਤੇ ਵਾਰਡ ਵਾਸੀਆਂ ਵਿੱਚ ਕਾਫੀ ਰੋਸ ਜਿਹੜਾ ਵੇਖਣ ਨੂੰ ਮਿਲ ਰਿਹਾ ਹੈ ਅਤੇ ਉਸ ਦੇ ਚਲਦਿਆਂ ਹੀ ਅੱਜ ਕੈਬਨਿਟ ਮੰਤਰੀ Lalchand Kataruchakk ਵੱਲੋਂ ਵਾਰਡ ਦਾ ਦੌਰਾ ਕੀਤਾ ਗਿਆ ਅਤੇ ਉੱਥੇ ਆਉਣ ਵਾਲੀਆਂ ਪਰੇਸ਼ਾਨੀਆਂ ਜਿਹੜੀਆਂ ਸੁਣੀਆਂ ਗਈਆਂ ਅਤੇ ਮੌਕੇ ਤੇ ਹੀ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਗਾਤਾਰ ਹੋਕਾ ਦਿੱਤਾ ਜਾ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਸੂਬਾ ਸਰਕਾਰ ਵੱਲੋਂ ਲਗਾਤਾਰ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ ਅਤੇ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਜਿਹੜੇ ਅਹ, ਵਿਕਾਸ ਕਾਰਜ ਨੇ ਉਹ ਕਰਵਾਏ ਜਾਣਗੇ। ਉਸੇ ਦੇ ਚਲਦਿਆਂ ਕਿਉਂਕਿ ਇਹ ਜਿਹੜੀ ਪੰਚਾਇਤ ਆਪਣੇ ਜਿਹੜੇ ਕਾਉਂਸਲਰ ਹਨ ਔਰ ਇੱਥੋਂ ਦੇ ਜਿਹੜੇ ਅਹ, ਆਪਣੇ ਮੇਅਰ ਹਨ ਉਹ ਅਹ, ਕਿਤੇ ਨਾ ਕਿਤੇ ਅਹ, ਕਾਂਗਰਸ ਦੇ ਹਨ ਅਤੇ ਅਹ, ਜਿਹੜੇ ਸੈਂਟਰ ਗਵਰਨਮੈਂਟ ਹੈ ਉਹ ਕਿਤੇ ਬੀਜੇਪੀ ਦੀ ਹੈ ਅਤੇ ਅਹ, ਜਿਹੜੀ Punjab ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਆ। ਔਰ ਇਸ ਵੇਲੇ ਅਹ, ਜਿਹੜੇ ਕੈਬਨਿਟ ਮੰਤਰੀ Lalchand Kataruchakk ਹਨ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਜਿਹੜੇ ਕਾਂਗਰਸ ਦੇ ਪਾਰਸ਼ਦ ਹਨ ਅਤੇ ਕਾਂਗਰਸ ਦੇ ਆਗੂ ਹਨ, ਉਹਨਾਂ ਵੱਲੋਂ ਇੱਕ ਵਾਰੀ ਵੀ ਉਹਨਾਂ ਨੂੰ ਜਾਣਕਾਰੀ ਨਹੀਂ ਦਿੱਤੀ ਗਈ ਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਕਿਸ ਕੰਮ ਦੀ ਜਿਹੜੀ ਹੈ ਕਮੀ ਹੈ, ਤਾਂ ਜੋ ਉਸ ਕਮੀ ਨੂੰ ਦੂਰ ਕੀਤਾ ਜਾ ਸਕੇ। ਪਰ ਪਤਾ ਨਹੀਂ ਕਿਸ ਗੱਲ ਦੇ ਚਲਦਿਆਂ ਅਹ ਜਿਹੜੇ ਕਾਂਗਰਸ ਵਾਲੇ ਨੇ ਉਹ ਅਹ, ਮ- ਅਹ, ਮੰਤਰੀ ਉਹਨਾਂ ਨੂੰ ਦੱਸਦੇ ਨਹੀਂ ਹੈਗੇ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੰਦੇ, ਜਿਸ ਦੇ ਚਲਦਿਆਂ ਲੋਕ ਜਿਹੜੇ ਨੇ ਉਹ ਸੁਵਿਧਾਵਾਂ ਤੋਂ ਵੰਚਿਤ ਹੁੰਦੇ ਹੋਏ ਦਿਸ ਰਹੇ ਹਨ। ਇਸ ਵੇਲੇ ਕੀ ਕਿਹਾ ਕੈਬਨਿਟ ਮੰਤਰੀ Lalchand Kataruchakk ਨੇ, ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂ ਬਿਲਕੁਲ, ਮੇਰੀ ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ। ਸੋ ਅ, ਵਾਰਡ ਨੰਬਰ ਤਰਤਾਲੀ, ਚੁਤਾਲੀ ਅ, ਸਰਨਾ ਕਾਰਪੋਰੇਸ਼ਨ ਦਾ ਜਿਹੜਾ ਹਿੱਸਾ, ਉਹਦੇ ਅੰਦਰ ਕ੍ਰਿਸ਼ਨਾ ਕਲੋਨੀ ਪੈਂਦੀ ਹੈ। ਬੇਸਿਕਲੀ ਇਹ ਆਦਰਸ਼ ਕਲੋਨੀ ਦਾ ਪਾਰਟ ਹੀ ਹੈ। ਸੋ ਨਵੀਂ ਕਲੋਨੀ ਡਿਵੈਲਪ ਹੋਈ ਹੈ ਔਰ ਬੜੇ ਅੱਛੇ ਲੋਕਾਂ ਨੇ ਆਪਣੀ ਮਿਹਨਤ ਕਰਕੇ ਮਕਾਨ ਬਣਾਏ ਆ, ਪਰ ਇੱਥੇ ਗਲੀਆਂ ਦੀ ਸਮੱਸਿਆ ਹੈ, ਜਿਹਨੂੰ ਮੈਂ ਅੱਜ ਦੇਖਣ ਲਈ ਆਇਆ ਔਰ ਬੜੀ ਜੈਨੂਅਲ ਮਤਲਬ ਸਮੱਸਿਆ, ਕੁਝ ਲਾਈਟਾਂ ਦੀ ਸਮੱਸਿਆ। ਸੋ ਮੈਂ ਮੌਕੇ ਦੇ ਅਧਿਕਾਰੀਆਂ ਨੂੰ ਫੋਨ ਵੀ ਲਾਇਆ ਵੀ ਇਹਦਾ ਇਮੀਡੀਏਟਲੀ ਆ ਕੇ ਮੁਆਇਨਾ ਕਰੋ ਤੇ ਜਿੱਥੇ ਜਿੱਥੇ ਵੀ ਲੋੜ ਹੈ, ਅਸੀਂ ਉਸ ਲੋੜ ਨੂੰ ਪੂਰੀ ਕਰਨ ਦੇ ਲਈ ਜੋ ਵੀ ਇਹਨਾਂ ਦੀ ਸਮੱਸਿਆ ਹੋਏਗੀ, ਉਹਨੂੰ ਆਪਾਂ ਸ਼ਾਰਟ ਆਊਟ ਕਰਾਂਗੇ ਲਗਾਤਾਰ, ਕਿਉਂਕਿ ਪੰਜਾਬ ਦੇ ਅੰਦਰ ਸਰਕਾਰ ਨੇ ਬਾਕੀ ਸਾਈਡਾਂ ਤੋਂ ਵੱਡੇ ਕੰਮ ਕੀਤੇ ਆ। ਹਰੇਕ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਪੰਜਾਬ ਦੇ ਅੰਦਰ, ਭਾਵੇਂ ਉਹ ਕਿਸੇ ਵੀ ਜਾਤ ਬਰਾਦਰੀ ਦਾ ਬੰਦਾ। ਦਸ ਲੱਖ ਰੁਪਏ ਦਾ ਬੀਮਾ ਸਰਕਾਰ ਨੇ ਦਿੱਤਾ, ਹਰੇਕ ਮਤਲਬ ਬੰਦਾ ਆਪਣਾ ਪ੍ਰੋਪਰ ਇਲਾਜ ਕਰਾ ਪਾਏਗਾ। ਬੜੀਆਂ ਵੱਡੀਆਂ ਸਹੂਲਤਾਂ ਸਰਕਾਰ ਨੇ ਦਿੱਤੀਆਂ, ਪਰ ਕਿਉਂਕਿ ਜਿਹੜੀ ਕਾਰਪੋਰੇਸ਼ਨ ਹੈ ਉਹ ਇੱਥੇ ਕਾਂਗਰਸ ਪਾਰਟੀ ਦੀ, ਐਮਸੀ ਕਾਂਗਰਸ ਪਾਰਟੀ ਦੇ ਆ, ਤੇ ਉਹ ਕਦੀ ਸਾਡੇ ਕੋਲ ਆਈ ਹੀ ਨਹੀਂ ਆਪਣੇ ਵਾਰਡ ਦੀ ਸਮੱਸਿਆ ਲੈ ਕੇ। ਪਤਾ ਨਹੀਂ ਕਿਉਂ ਉਹਨਾਂ ਨੂੰ ਅਹ, ਸਾਡੇ ਤੋਂ ਦੂਰੀ ਬਣਾ ਕੇ ਰੱਖੀ ਹੈ। ਸੋ ਮੈਂ ਅਹ, ਸਮਝਦਾ ਵੀ ਉਹਨਾਂ ਨੂੰ ਐਜ਼ ਏ ਐਮਸੀ ਦੇ ਤੌਰ ਤੇ ਕੰਮ ਕਰਨਾ ਚਾਹੀਦਾ। ਜੋ ਐਮਸੀ ਦਾ ਕੰਮ ਬਣਦਾ, ਆਪਣੀਆਂ ਸਮੱਸਿਆਵਾਂ ਲੈ ਕੇ ਮੰਤਰੀ ਨੂੰ ਦੱਸੋ, ਸਰਕਾਰ ਨੂੰ ਦੱਸੋ। ਸੋ ਪਰ ਕਿਉਂਕਿ ਮੈਂ ਹੁਣ ਆਪ ਆਪਣੇ ਹੱਥ 'ਚ ਲੈ ਰਿਹਾ, ਉਹਨਾਂ ਦੇ ਮਸਲਾ ਜੋ ਵੀ ਹੈ ਸਾਰੇ ਅਸੀਂ ਹੱਲ ਕਰਾਵਾਂਗੇ ਔਰ ਵਾਜਬ ਮੰਗਾਂ ਰਹਿਣਾ ਸਾਰਿਆਂ ਦੀ।
ਤਦ ਤੱਕ ਤੁਸੀਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, Dainik Savera ਟੀਵੀ ਲਈ ਖਾਸ ਰਿਪੋਰਟ। ਨਮਸਕਾਰ, Dainik Savera ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਆਪਾਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਪਠਾਨਕੋਟ ਦੇ ਹਲਕਾ Bhoa ਦੇ ਵਾਰਡ ਨੰਬਰ ਤਰਤਾਲੀ ਵਿਖੇ, ਜਿੱਥੇ ਕਿ ਅਹ, ਲਗਾਤਾਰ ਪੰਜਾਬ ਸਰਕਾਰ ਵੱਲੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲਗਾਤਾਰ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾ ਰਹੀ ਹੈ। ਉੱਥੇ ਹੀ ਉੱਥੇ ਦੀ ਜਿਹੜੀ ਪਾਰਸ਼ਦ ਨੇ ਬਲਜਿੰਦਰ ਕੌਰ, ਉਹਨਾਂ ਵੱਲੋਂ ਅਹ, ਅਹ, ਕੈਬਨਿਟ ਮੰਤਰੀ ਪੰਜਾਬ Lalchand Kataruchakk ਜੀ ਦੇ ਅੱਗੇ ਅਹ, ਜਿਹੜੀ ਆ ਅਪੀਲ ਕੀਤੀ ਗਈ ਸੀ ਕਿ ਉਹਨਾਂ ਦੇ ਵਾਰਡ ਦੇ ਵਿੱਚ ਜਿਹੜੀਆਂ ਮੂਲਭੂਤ ਸੁਵਿਧਾਵਾਂ ਹਨ ਉਹ ਕਿਤੇ ਨਾ ਕਿਤੇ ਜਿਹੜੀਆਂ ਉਹਨਾਂ ਨੂੰ ਨਹੀਂ ਮਿਲਦੀਆਂ ਅਤੇ ਵਾਰਡ ਵਾਸੀਆਂ ਵਿੱਚ ਕਾਫੀ ਰੋਸ ਜਿਹੜਾ ਵੇਖਣ ਨੂੰ ਮਿਲ ਰਿਹਾ ਹੈ ਅਤੇ ਉਸ ਦੇ ਚੱਲਦਿਆਂ ਹੀ ਅੱਜ ਕੈਬਨਿਟ ਮੰਤਰੀ Lalchand Kataruchakk ਵੱਲੋਂ ਵਾਰਡ ਦਾ ਦੌਰਾ ਕੀਤਾ ਗਿਆ ਅਤੇ ਉੱਥੇ ਆਉਣ ਵਾਲੀਆਂ ਪਰੇਸ਼ਾਨੀਆਂ ਜਿਹੜੀਆਂ ਸੁਣੀਆਂ ਗਈਆਂ ਅਤੇ ਮੌਕੇ ਤੇ ਹੀ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲਗਾਤਾਰ ਹੋਕਾ ਦਿੱਤਾ ਜਾ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਸੂਬਾ ਸਰਕਾਰ ਵੱਲੋਂ ਲਗਾਤਾਰ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ ਅਤੇ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਜਿਹੜੇ ਅਹ, ਵਿਕਾਸ ਕਾਰਜ ਨੇ ਉਹ ਕਰਵਾਏ ਜਾਣਗੇ। ਉਸੇ ਦੇ ਚਲਦਿਆਂ ਕਿਉਂਕਿ ਇਹ ਜਿਹੜੀ ਪੰਚਾਇਤ ਆਪਣੇ ਜਿਹੜੇ ਕਾਉਂਸਲਰ ਹਨ ਔਰ ਇੱਥੋਂ ਦੇ ਜਿਹੜੇ ਅਹ, ਆਪਣੇ ਮੇਅਰ ਹਨ ਉਹ ਅਹ, ਕਿਤੇ ਨਾ ਕਿਤੇ ਅਹ, ਕਾਂਗਰਸ ਦੇ ਹਨ ਅਤੇ ਅਹ, ਜਿਹੜੇ ਸੈਂਟਰ ਗਵਰਨਮੈਂਟ ਹੈ ਉਹ ਕਿਤੇ ਬੀਜੇਪੀ ਦੀ ਹੈ ਅਤੇ ਅਹ, ਜਿਹੜੀ ਪੰਜਾਬ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਆ। ਔਰ ਇਸ ਵੇਲੇ ਅਹ, ਜਿਹੜੇ ਕੈਬਨਿਟ ਮੰਤਰੀ Lalchand Kataruchakk ਹਨ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਜਿਹੜੇ ਕਾਂਗਰਸ ਦੇ ਪਾਰਸ਼ਦ ਹਨ ਅਤੇ ਕਾਂਗਰਸ ਦੇ ਆਗੂ ਹਨ, ਉਹਨਾਂ ਵੱਲੋਂ ਇੱਕ ਵਾਰੀ ਵੀ ਉਹਨਾਂ ਨੂੰ ਜਾਣਕਾਰੀ ਨਹੀਂ ਦਿੱਤੀ ਗਈ ਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਕਿਸ ਕੰਮ ਦੀ ਜਿਹੜੀ ਹੈ ਕਮੀ ਹੈ, ਤਾਂ ਜੋ ਉਸ ਕਮੀ ਨੂੰ ਦੂਰ ਕੀਤਾ ਜਾ ਸਕੇ। ਪਰ ਪਤਾ ਨਹੀਂ ਕਿਸ ਗੱਲ ਦੇ ਚਲਦਿਆਂ ਅਹ ਜਿਹੜੇ ਕਾਂਗਰਸ ਵਾਲੇ ਨੇ ਉਹ ਮੰਤਰੀ ਉਹਨਾਂ ਨੂੰ ਦੱਸਦੇ ਨਹੀਂ ਹੈਗੇ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੰਦੇ, ਜਿਸ ਦੇ ਚਲਦਿਆਂ ਲੋਕ ਜਿਹੜੇ ਨੇ ਉਹ ਸੁਵਿਧਾਵਾਂ ਤੋਂ ਵੰਚਿਤ ਹੁੰਦੇ ਹੋਏ ਦਿਸ ਰਹੇ ਹਨ। ਇਸ ਵੇਲੇ ਕੀ ਕਿਹਾ ਕੈਬਨਿਟ ਮੰਤਰੀ Lalchand Kataruchakk ਨੇ, ਆਓ ਦੇਖਦੇ ਹਾਂ ਪੂਰੀ ਰਿਪੋਰਟ।
ਅ, ਹਾਂ ਬਿਲਕੁਲ, ਮੇਰੀ ਅ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ। ਸੋ ਅ, ਵਾਰਡ ਨੰਬਰ ਤਰਤਾਲੀ ਚੁਤਾਲੀ ਅ, ਸਰਨਾ ਕਾਰਪੋਰੇਸ਼ਨ ਦਾ ਜਿਹੜਾ ਹਿੱਸਾ ਹੈ, ਉਹਦੇ ਅੰਦਰ ਕ੍ਰਿਸ਼ਨਾ ਕਲੋਨੀ ਪੈਂਦੀ ਹੈ। ਬੇਸਿਕਲੀ ਆਦਰਸ਼ ਕਲੋਨੀ ਦਾ ਪਾਰਟ ਹੀ ਹੈ। ਸੋ ਨਵੀਂ ਕਲੋਨੀ ਡਿਵੈਲਪ ਹੋਈ ਹੈ ਔਰ ਬੜੇ ਅੱਛੇ ਲੋਕਾਂ ਨੇ ਆਪਣੀ ਮਿਹਨਤ ਕਰਕੇ ਮਕਾਨ ਬਣਾਏ ਆ, ਪਰ ਇੱਥੇ ਗਲੀਆਂ ਦੀ ਸਮੱਸਿਆ ਹੈ ਜਿਹਨੂੰ ਅੱਜ ਦੇਖਣ ਲਈ ਆਇਆ ਔਰ ਬੜੀ ਜੈਨੂਅਲ ਮਤਲਬ ਸਮੱਸਿਆ, ਕੁਝ ਲਾਈਟਾਂ ਦੀ ਸਮੱਸਿਆ। ਸੋ ਮੈਂ ਮੌਕੇ ਦੇ ਅਧਿਕਾਰੀਆਂ ਨੂੰ ਫੋਨ ਵੀ ਲਾਇਆ ਵੀ ਇਹਦਾ ਇਮੀਡੀਏਟਲੀ ਆ ਕੇ ਮੁਆਇਨਾ ਕਰੋ ਤੇ ਜਿੱਥੇ ਜਿੱਥੇ ਵੀ ਲੋੜ ਹੈ, ਅਸੀਂ ਉਸ ਲੋੜ ਨੂੰ ਪੂਰੀ ਕਰਨ ਦੇ ਲਈ ਜੋ ਵੀ ਇਹਨਾਂ ਦੀ ਸਮੱਸਿਆ ਹੋਏਗੀ, ਉਹਨੂੰ ਆਪਾਂ ਸ਼ਾਰਟ ਆਊਟ ਕਰਾਂਗੇ ਲਗਾਤਾਰ, ਕਿਉਂਕਿ ਪੰਜਾਬ ਦੇ ਅੰਦਰ ਸਰਕਾਰ ਨੇ ਬਾਕੀ ਸਾਈਡਾਂ ਤੋਂ ਵੱਡੇ ਕੰਮ ਕੀਤੇ ਆ। ਹਰੇਕ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਪੰਜਾਬ ਦੇ ਅੰਦਰ, ਭਾਵੇਂ ਉਹ ਕਿਸੇ ਵੀ ਜਾਤ ਬਰਾਦਰੀ ਦਾ ਬੰਦਾ। ਦਸ ਲੱਖ ਰੁਪਏ ਦਾ ਬੀਮਾ ਸਰਕਾਰ ਨੇ ਦਿੱਤਾ, ਹਰੇਕ ਮਤਲਬ ਬੰਦਾ ਆਪਣਾ ਪ੍ਰੋਪਰ ਇਲਾਜ ਕਰਾ ਪਾਏਗਾ। ਬੜੀਆਂ ਵੱਡੀਆਂ ਸਹੂਲਤਾਂ ਸਰਕਾਰ ਨੇ ਦਿੱਤੀਆਂ, ਪਰ ਕਿਉਂਕਿ ਜਿਹੜੀ ਕਾਰਪੋਰੇਸ਼ਨ ਹੈ ਉਹ ਇੱਥੇ ਕਾਂਗਰਸ ਪਾਰਟੀ ਦੀ, ਐਮਸੀ ਕਾਂਗਰਸ ਪਾਰਟੀ ਦੇ ਆ, ਤੇ ਉਹ ਕਦੀ ਸਾਡੇ ਕੋਲ ਆਈ ਹੀ ਨਹੀਂ ਆਪਣੇ ਵਾਰਡ ਦੀ ਸਮੱਸਿਆ ਲੈ ਕੇ। ਪਤਾ ਨਹੀਂ ਕਿਉਂ ਉਹਨਾਂ ਨੂੰ ਅਹ, ਸਾਡੇ ਤੋਂ ਦੂਰੀ ਬਣਾ ਕੇ ਰੱਖੀ ਹੈ। ਸੋ ਮੈਂ ਅਹ, ਸਮਝਦਾ ਵੀ ਉਹਨਾਂ ਨੂੰ ਐਜ਼ ਏ ਐਮਸੀ ਦੇ ਤੌਰ ਤੇ ਕੰਮ ਕਰਨਾ ਚਾਹੀਦਾ। ਜੋ ਐਮਸੀ ਦਾ ਕੰਮ ਬਣਦਾ, ਆਪਣੀਆਂ ਸਮੱਸਿਆਵਾਂ ਲੈ ਕੇ ਮੰਤਰੀ ਨੂੰ ਦੱਸੋ, ਸਰਕਾਰ ਨੂੰ ਦੱਸੋ। ਸੋ ਪਰ ਕਿਉਂਕਿ ਮੈਂ ਹੁਣ ਆਪ ਆਪਣੇ ਹੱਥ 'ਚ ਲੈ ਰਿਹਾ, ਉਹਨਾਂ ਦੇ ਮਸਲਾ ਜੋ ਵੀ ਹੈ ਸਾਰੇ ਅਸੀਂ ਹੱਲ ਕਰਾਵਾਂਗੇ ਔਰ ਵਾਜਬ ਮੰਗਾਂ ਰਹਿਣਾ ਸਾਰਿਆਂ ਦੀ।
ਤਦ ਤੱਕ ਤੁਸੀਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, Dainik Savera ਟੀਵੀ ਲਈ ਖਾਸ ਰਿਪੋਰਟ।